ਇਹ ਦੇਖੋ, ਇਹ ਜਿਹੜਾ ਇਹ ਜਿਹੜੀਆਂ ਏਜੰਸੀਜ਼ ਹੈ, ਇਹਨਾਂ ਦਾ ਬਹੁਤ ਵੱਡਾ ਮਿਸਯੂਜ਼ ਹੋ ਰਿਹਾ ਤੇ ਇਹ ਪੋਲੀਟੀਕਲ ਵੈਂਡੇਟਾ ਹੀ ਅ, ਜਿਹੜਾ ਆ ਸਭ ਤੋਂ ਇਹਨਾਂ ਦੀ ਮਾੜੀ ਗੱਲ ਹੈ, ਚਾਹੇ ਉਹ ਬੀਜੇਪੀ ਹੋਵੇ ਤੇ ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ। ਮੈਨੂੰ ਲੱਗਦਾ ਕਿ ਦੇਖੋ, ਪੋਲੀਟੀਕਲ ਸਿਸਟਮ ਨੂੰ ਪੋਲੀਟੀਕਲ ਕਰੈਕਸ਼ਨਸ ਦੇ ਨਾਲ ਤਾਂ ਠੀਕ ਕੀਤਾ ਜਾ ਸਕਦਾ, ਬਟ ਤੁਸੀਂ ਜੇ ਅ, ਉਹਨੂੰ ਪਿਨ ਪੁਆਇੰਟ ਕਰਕੇ ਤੇ ਓਪੋਜੀਸ਼ਨ ਨੂੰ ਇਹ ਟਾਰਗੇਟ ਕਰਦੇ ਆ, ਮੈਨੂੰ ਲੱਗਦਾ ਸਾਡੀ ਡੈਮੋਕ੍ਰੇਸੀ ਲਈ ਕੋਈ ਬਹੁਤ ਚੰਗਾ ਟ੍ਰੈਂਡ ਨਹੀਂ ਹੈ। ਔਰ ਮੈਂ ਇਸ ਗੱਲ ਤੇ ਹੈਰਾਨ ਹੈ ਵੀ ਜਿਹੜੀਆਂ ਏਜੰਸੀਜ਼ ਦੇ ਵਿੱਚ ਇਹ ਕੰਮ ਕਰਦੇ ਆਫੀਸਰਸ ਹੈ, ਇਹਨਾਂ ਨੇ ਬੜੀ ਚੰਗੀ ਪੜ੍ਹਾਈ ਕਰਕੇ, ਬੜੀ ਮਿਹਨਤ ਕਰਕੇ ਜਦੋਂ ਇਹ ਆਈਪੀਐਸ ਜੁਆਇਨ ਕਰਦੇ ਆ ਜਾਂ ਆਈਏਐਸ ਜੁਆਇਨ ਕਰਦੇ ਆ, ਤੇ ਉਦੋਂ ਇਹ ਦੇਸ਼ ਪ੍ਰੇਮ ਇਹਨਾਂ ਨੂੰ ਸਿਖਾਇਆ ਜਾਂਦਾ, ਇਹਨਾਂ ਨੂੰ ਅਪਰਾਈਟ ਰਹਿਣਾ, ਇਹਨਾਂ ਦੀਆਂ ਸਾਰੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ। ਬਟ ਬਦਕਿਸਮਤੀ ਇਹ ਆ ਕਿ ਇਹ ਸਰਕਾਰਾਂ ਦਾ ਹੱਥਕੰਡਾ ਬਣ ਕੇ ਇਹ ਜਿਹੜਾ ਉਹ ਰਹਿ ਗਏ ਆ ਔਰ ਬੜੀ ਅਨਫੋਰਚੂਨੇਟ ਆ, ਸਾਡੀ ਡੈਮੋਕ੍ਰੇਸੀ ਦੇ ਵਿੱਚ ਬਹੁਤ ਵੱਡਾ ਨਿਗਾਰ ਜਿਹੜਾ ਆ ਰਿਹਾ ਔਰ ਜਿਹਦੇ ਲਈ ਮੈਨੂੰ ਲੱਗਦਾ ਪੋਲੀਟੀਕਲ ਵੈਂਡੇਟਾ ਤਾਂ ਹੈ ਹੀ, ਪੋਲੀਟੀਕਲ ਪਾਰਟੀਆਂ ਦਾ ਤਾਂ ਕਸੂਰ ਹੈ, ਲੇਕਿਨ ਉਹਦੇ ਵਿੱਚ ਬਿਊਰੋਕਰੈਟਸ ਦਾ ਵੀ ਬਹੁਤ ਵੱਡਾ ਰੋਲ ਹੈ।
ਬੇਲ ਬੌਂਡ ਤੁਸੀਂ ਭਰਨ ਆਏ ਹੋ, ਕਿਵੇਂ ਦੇਖ ਰਹੇ ਹੋ? ਅੱਜ ਆਸ਼ੂ ਜੀ ਬਾਹਰ ਆਉਣਗੇ ਜਾਂ ਇਹ ਪੈਂਡਿੰਗ ਪੈ ਜਾਏਗੀ?
ਦੇਖੋ, ਇਹ ਤਾਂ ਹੁਣੇ ਜੇ ਆਰਡਰ ਜਿੱਦਾਂ ਵਕੀਲ ਸਾਹਿਬ ਨੇ ਦੱਸਿਆ, ਜੇ ਤਾਂ ਅੱਧੇ ਕੁ ਘੰਟੇ ਦੇ ਵਿੱਚ ਵਿੱਚ ਆ ਗਿਆ ਤਾਂ ਅੱਜ ਹੀ ਅਸੀਂ ਕੋਸ਼ਿਸ਼ ਕਰਾਂਗੇ, ਨਹੀਂ ਤਾਂ ਫਿਰ ਕੱਲ੍ਹ ਤੇ ਜਿਹੜਾ ਉਹ ਚਲੇ ਜਾਊਗਾ।
ਕਿਵੇਂ ਦੇਖ ਰਹੇ ਹੋ, ਕਿਉਂਕਿ ਇੱਕ ਉਹਨਾਂ ਦਾ ਰਾਜਨੀਤਿਕ ਕਰੀਅਰ ਵੀ ਜਿਹੜਾ ਕਿਤੇ ਨਾ ਕਿਤੇ ਡਗਮਗਾਇਆ, ਡਾਊਨ ਗਏ ਨੇ, ਕਿਉਂਕਿ ਇੱਕ ਨੈਗੇਟਿਵ ਜਿਹੜਾ ਮੈਸੇਜ ਜਿਹੜਾ ਲੋਕਾਂ 'ਚ ਗਿਆ ਹੈ। ਹੁਣ ਜਿਹੜਾ ਇੱਕ ਬੇਸ਼ੱਕ ਵੱਡੀ ਰਾਹਤ ਮਿਲੀ ਹੈ, ਫਿਲਹਾਲ ਅਜੇ ਜਿਹੜਾ ਈਡੀ ਦੀ ਕਾਰਵਾਈ ਵਾਲਾ ਕੇਸ ਵੀ ਚੱਲਦਾ ਪਿਆ, ਉਸ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਵਿਜੀਲੈਂਸ ਦਾ ਤੁਹਾਨੂੰ ਯਾਦ ਹੋਣਾ, ਇਹਨਾਂ ਨੇ ਕਿਹਾ ਜੀ ਦੋ ਹਜ਼ਾਰ ਕਰੋੜ ਰੁਪਏ ਦਾ ਸਕੈਮ ਹੈ ਤੇ ਇਹਨਾਂ ਨੇ ਦੋ ਲੱਖ ਰੁਪਏ ਦਾ ਚਲਾਨ ਜਿਹੜਾ ਉਹ ਦਿੱਤਾ, ਉਹ ਵੀ ਕਿਸੇ ਠੇਕੇਦਾਰ ਤੇ, ਡਾਇਰੈਕਟਲੀ ਭਾਰਤ ਭੂਸ਼ਣ ਆਸ਼ੂ ਤੇ ਨਹੀਂ। ਲੇਕਿਨ ਇਹਨਾਂ ਕਿਸੇ ਦੀ ਇਮੇਜ ਨੂੰ ਡੈਮੇਜ ਕਰਨਾ, ਕਿਉਂਕਿ ਦੇਖੋ ਲੀਡਰ ਵੀ ਕਿਤੇ ਬਣਨਾ ਸੌਖਾ ਨਹੀਂ ਹੈ, ਬਹੁਤ ਲੰਬਾ ਸਮਾਂ ਲੱਗਦਾ ਲੋਕਾਂ ਦੇ ਵਿੱਚ ਆਪਣੇ ਆਪ ਆਪਣਾ ਫੇਥ ਬਣਾਉਣ ਲਈ। ਲੇਕਿਨ ਇਹ ਜਿਹੜੀਆਂ ਏਜੰਸੀਜ਼ ਹੈ ਜਾਂ ਇਹ ਜਿਹੜੇ ਪੋਲੀਟੀਕਲ ਸਿਸਟਮ 'ਚ ਇਸ ਤਰ੍ਹਾਂ ਦੀ ਸੋਚ ਵਾਲੇ ਲੋਕ ਹੈ, ਇਹ ਜਿਹੜਾ ਆ ਬਹੁਤ ਵੱਡਾ ਸਮਾਜ ਦਾ ਰਾਦਰ ਮੈਂ ਕਹਿੰਦਾ ਨੁਕਸਾਨ ਕਰਦੇ ਆ। ਔਰ ਮੈਨੂੰ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਇਹਦੇ ਨਾਲ ਮੈਨੂੰ ਲੱਗਦਾ ਹੋਰ ਤਕੜਾ ਹੋ ਕੇ ਜਿਹੜਾ ਉਹ ਬਾਹਰ ਨਿਕਲੂਗਾ।
ਲੇਕਿਨ ਕਿਤੇ ਨਾ ਕਿਤੇ ਕਿਉਂਕਿ ਇੱਕ ਲੰਬਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬਿਤਾਉਣਾ ਪਿਆ ਹੈਗਾ ਆ, ਇੱਕ ਗ੍ਰਾਫ ਜਿਹੜਾ ਨੀਚੇ ਜਾਂਦਾ ਹੈ, ਉਸ ਨੂੰ ਕਿਤੇ ਨਾ ਕਿਤੇ ਦਾ ਫਰਕ ਪਏਗਾ।
ਨਹੀਂ ਦੇਖੋ, ਇਸ ਮੇਰਾ ਖਿਆਲ ਹੈ ਕਿ ਇਸ ਕੁਐਸ਼ਨਿੰਗ ਦੇ ਨਾਲ ਉਹਨਾਂ ਦੀ ਜਿਹੜੀ ਇਮੇਜ ਆ ਉਹ ਬਿਲਕੁਲ ਇੱਕਦਮ ਲੋਕਾਂ ਦੇ ਵਿੱਚ ਬੈਟਰ ਜਾਊਗੀ, ਕਿਉਂਕਿ ਅਲਟੀਮੇਟਲੀ ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਰਹੇ ਹਾਂ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ ਇਹ ਪਿਓਰਲੀ ਵੈਂਡੇਟੇ ਦੇ ਤਹਿਤ ਜਿਹੜੇ ਕੰਮ ਕਰਦੀ ਆ ਔਰ ਇਹਨਾਂ ਦੀ ਬੀਜੇਪੀ ਦੀ ਇਹ ਬੀ ਟੀਮ ਹੈਗੀ ਆ, ਬੀ ਟੀਮ ਦੇ ਤੌਰ ਤੇ ਕੰਮ ਕਰਦੀ ਹੈ।
ਪਰ ਈਡੀ ਵਾਲਾ ਅਜੇ ਜਿਹੜਾ ਤਰੀਕ ਪੈਂਡਿੰਗ ਹੈ, ਕੇਸ ਅਜੇ ਜਿਹੜਾ ਜਿਵੇਂ ਵਕੀਲ ਸਾਹਿਬ ਨੇ ਦੱਸਿਆ ਕਿ ਅਜੇ ਤੱਕ ਫਾਈਲ ਨਹੀਂ ਆਈ।
ਕੋਈ ਗੱਲ ਨਹੀਂ, ਬੇਸਿਕਲੀ ਉਹਨੂੰ ਵੀ ਫਾਈਟ ਕਰਾਂਗੇ ਔਰ ਮੇਰਾ ਖਿਆਲ ਹੈ ਕਿ ਜਿਹੜੀ ਗੁੱਡ ਸੈਂਸ ਜਿਹੜੀ ਉਹ ਪ੍ਰਵੇਲ ਹੋਊਗੀ ਔਰ ਉਹਦੇ ਵਿੱਚ ਵੀ ਜਿਹੜੀ ਆ, ਕਿਉਂਕਿ ਮੈਨੂੰ ਲੱਗਦਾ ਜਦੋਂ ਸ਼ਡਿਊਲ ਅਫੈਂਸ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ, ਤਾਂ ਫਿਰ ਆਟੋਮੈਟਿਕਲੀ ਤਾਂ ਨਹੀਂ, ਲੇਕਿਨ ਉਹਦੇ ਵਿੱਚ ਪ੍ਰੂਵ ਕਰਨਾ ਜਿਹੜਾ ਉਹਦੇ ਵਿੱਚ ਓਨਾ ਹੀ ਔਖਾ ਹੁੰਦਾ ਜਿੰਨਾ ਕਿ ਅ, ਕਿਸੇ ਵੀ ਕੰਮ ਦੇ ਵਿੱਚ ਇੱਕ ਨਵੇਂ ਜਿਹੜੇ ਚੈਲੰਜਸ ਆ ਉਹ ਖੜ੍ਹੇ ਹੁੰਦੇ।
ਨਗਰ ਨਿਗਮ ਚੋਣਾਂ ਦਾ ਕੱਲ੍ਹ ਵੋਟਾਂ ਪੈਣੀਆਂ, ਇਸ ਦੌਰਾਨ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਇੱਕ ਰਾਹਤ ਮਿਲਦੀ ਹੈ, ਜਿਹੜੀ ਕੁਐਸ਼ ਹੋ ਜਾਂਦੀ, ਡਿਸਮਿਸ ਹੋ ਗਈ ਹੈ ਐਫ ਆਈ ਆਰ ਜਿਹੜੀਆਂ ਦੋ ਹੋਈਆਂ ਸੀ, ਤੇ ਹੁਣ ਲੱਗ ਰਿਹਾ ਕਿ ਕਾਂਗਰਸ ਨੂੰ ਇੱਕ ਥੋੜਾ ਮਜ਼ਬੂਤੀ ਮਿਲੇਗੀ ਉਹਨਾਂ ਦੇ ਆਉਣ ਨਾਲ ਜਾਂ?
ਨਹੀਂ, ਨੈਚੁਰਲੀ ਆ ਕੁਛ ਕੁ ਦੇਖੋ, ਖਾਸ ਕਰਕੇ ਜਦੋਂ ਅ, ਅ, ਜਿਹੜੇ ਅ, ਜਿੱਦਾਂ ਲੁਧਿਆਣੇ ਨੂੰ ਬਿਲੋਂਗ ਕਰਦੇ ਆ ਜਾਂ ਅਦਰਵਾਈਜ਼ ਵੀ, ਕਿਉਂਕਿ ਲੰਬਾ ਸਮੇਂ ਦਾ ਕੈਰੀਅਰ ਹੈਗਾ, ਸੋ ਮੈਨੂੰ ਲੱਗਦਾ ਉਹ ਲੋਕਾਂ ਨੂੰ ਥੋੜ੍ਹਾ ਜਿਹਾ ਉਤਸ਼ਾਹ ਵੀ ਮਿਲੂਗਾ ਔਰ ਮੈਨੂੰ ਲੱਗਦਾ ਕਿਤੇ ਪੋਜ਼ੀਟਿਵ ਮੈਸੇਜ ਵੀ ਜਿਹੜਾ।
ਦੇਖੋ, ਟੋਟਲ ਤਿੰਨ ਕੇਸ ਉਹਨਾਂ ਦੇ ਖਿਲਾਫ ਚੱਲ ਰਹੇ ਸੀਗੇ। ਇੱਕ ਪੰਜਾਬ ਵਿਜੀਲੈਂਸ ਬਿਊਰੋ ਨੇ ਐਫ ਆਈ ਆਰ ਦਰਜ ਕੀਤੀ ਸੀਗੀ ਲੁਧਿਆਣੇ, ਇੱਕ ਦੂਸਰੀ ਪੰਜਾਬ ਵਿਜੀਲੈਂਸ ਬਿਊਰੋ ਨੇ ਦਰਜ ਕੀਤੀ ਸੀ ਨਵੇਂ ਸ਼ਹਿਰ, ਔਰ ਤੀਸਰਾ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਸੀ। ਜਿਹੜੀ ਤਾਂ ਪੰਜਾਬ ਵਿਜੀਲੈਂਸ ਬਿਊਰੋ ਦੇ ਦੋ ਕੇਸਿਸ ਸੀਗੇ, ਉਹ ਤਾਂ ਅੱਜ ਦੋਨੋਂ ਹਾਈ ਕੋਰਟ ਨੇ ਕੁਐਸ਼ ਕਰ ਦਿੱਤੇ ਹੈ। ਕੁਐਸ਼ ਦਾ ਮਤਲਬ ਉਹਨਾਂ ਦੇ ਖਿਲਾਫ ਉਹ ਕੇਸ ਖਤਮ, ਬਿਲਕੁਲ ਹੀ ਖਤਮ ਹੋ ਗਏ ਨੇ। ਤੇ ਜਿਹੜੀ ਈਡੀ ਦਾ ਕੇਸ ਸੀਗਾ, ਉਹ 'ਚ ਅਸੀਂ ਬੇਲ ਅਪਲਾਈ ਕੀਤੀ ਸੀਗੀ। ਉਹ ਮਿਸਟਰ ਵਿਪਨ ਘਈ ਐਡਵੋਕੇਟ, ਸੀਨੀਅਰ ਐਡਵੋਕੇਟ, ਉਹਨਾਂ ਨੇ ਆਰਗੂ ਕੀਤਾ ਸੀਗਾ। ਉਹਦਾ ਉਹਨਾਂ ਨੇ ਰਿਜ਼ਰਵ ਰੱਖਿਆ ਹੋਇਆ ਸੀ ਆਰਡਰ, ਅੱਜ ਉਹਨਾਂ ਨੇ ਉਹ ਬੇਲ ਅਲਾਉ ਕਰ ਦਿੱਤੀ।
ਤੇ ਸਰ, ਕਿਉਂਕਿ ਵਿਜੀਲੈਂਸ ਵੱਲੋਂ ਪਹਿਲਾਂ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਉਹਨਾਂ ਵੱਲੋਂ ਅਰੈਸਟ ਕੀਤਾ ਜਾਂਦਾ ਹੈ, ਫਿਰ ਈਡੀ ਜਿਹੜਾ ਹੈ ਇਸੀ ਐਫ ਆਈ ਆਰ ਨੂੰ ਲੈ ਕੇ ਜਿਹੜਾ ਅੱਗੇ ਕਾਰਵਾਈ ਕਰਦੀ ਹੈ, ਉਹਨਾਂ ਵੱਲੋਂ ਅਰੈਸਟ ਪਾਈ ਜਾਂਦੀ ਹੈ। ਤੇ ਹੁਣ ਕਿਵੇਂ ਦੇਖਦੇ ਹੋ ਕਿ ਦੋ ਐਫ ਆਈ ਆਰ ਜਿਹੜੀ ਹੋ ਗਈ ਹੈ, ਉਸ ਤੋਂ ਬਾਅਦ ਈਡੀ ਦੀ ਜਿਹੜੀ ਹੈ ਹਜੇ ਤੱਕ ਪੈਂਡਿੰਗ ਚੱਲ ਰਹੀ ਹੈ ਕੇਸ?
ਈਡੀ ਦੀ ਕੇਸ ਜਿਹੜੀ ਕੰਪਲੇਂਟ ਹੈ, ਉਹ ਅਲੱਗ ਉਹਦੀ ਇੱਕ ਪ- ਪੂਰੀ ਕਾਰਵਾਈ ਹੁੰਦੀ ਹੈ। ਈਡੀ ਸੈਂਟਰਲ ਗਵਰਨਮੈਂਟ ਨੇ ਪਰਚਾ, ਈਡੀ ਦੀ ਕੰਪਲੇਂਟ ਫਾਈਲ ਕੀਤੀ ਜਾਂਦੀ ਹੈ। ਉਹਦੇ ਵਿੱਚ ਅਸੀਂ ਇੱਕ ਬੇਸ ਰੱਖਾਂਗੇ ਕਿ ਕਿਉਂਕਿ ਜਿਹੜੇ ਪ੍ਰੈਡੀਕੇਟ ਆਫੈਂਸਿਸ ਸੀਗੇ ਉਹ ਖਤਮ ਹੋ ਗਏ ਨੇ, ਸੋ ਇਹਨੂੰ ਵੀ ਖਤਮ ਕੀਤਾ ਜਾਏ, ਬਟ ਉਹਦਾ ਇੱਕ ਅਲੱਗ ਪ੍ਰੋਸੈਸ ਹੈ ਉਹਦਾ। ਫਿਰ ਹੁਣ ਇਹਨਾਂ ਦੇ ਬੇਲ ਹੋਣ ਤੋਂ ਬਾਅਦ ਜਦੋਂ ਇਹ ਬਾਹਰ ਆਉਣਗੇ, ਫਿਰ ਉਹਦੇ ਬਾਰੇ ਅਗਲੀ ਕਾਰਵਾਈ ਕੀਤੀ ਜਾਏਗੀ।
ਤੇ ਕਿਵੇਂ ਦੇਖਦੇ ਹੋ ਹੁਣ ਜਿਹੜਾ ਭਾਰਤ ਭੂਸ਼ਣ ਆਸ਼ੂ ਕਦੋਂ ਜੇਲ੍ਹ ਤੋਂ ਬਾਹਰ ਆ ਪਾਉਣਗੇ?
ਦੇਖੋ, ਅਸੀਂ ਵੇਟ ਕਰ ਰਹੇ ਹਾਂ। ਸਰਦਾਰ ਪ੍ਰਗਟ ਸਿੰਘ ਉਹਨਾਂ ਮੇਰੇ ਕੋਲ ਬੈਠੇ ਨੇ, ਉਹਨਾਂ ਦੇ ਲੀਡਰ ਹੈਗੇ ਨੇ ਇੱਥੇ ਪੰਜਾਬ ਜਲੰਧਰ ਦੇ ਸਭ ਤੋਂ ਵੱਡੇ। ਉਹਨਾਂ ਨੇ ਬੇਲ ਬੌਂਡ ਭਰਨੇ ਆ ਉਹਨਾਂ ਦੇ, ਤੇ ਅਸੀਂ ਵੇਟ ਕਰ ਰਹੇ ਹਾਂ। ਜਿੱਦਾਂ ਹੀ ਸਾਨੂੰ ਹਾਈ ਕੋਰਟ ਤੋਂ ਆਰਡਰ ਆਉਂਦਾ ਹੈ ਤੇ ਅਸੀਂ ਉਸੇ ਟਾਈਮ ਬੇਲ ਬੌਂਡ ਭਰ ਦਾਂਗੇ। ਜੇ ਤਾਂ ਅੱਜ ਆ ਜਾਂਦੇ ਆ ਸਾਢੇ ਕੁ ਚਾਰ ਵਜੇ ਤੱਕ, ਫਿਰ ਕੋਸ਼ਿਸ਼ ਕਰਾਂਗੇ ਅੱਜ ਹੀ ਭਰ ਦਈਏ, ਤੇ ਜੇ ਅੱਜ ਨਹੀਂ ਆਉਂਦੇ ਤੇ ਫਿਰ ਕੱਲ੍ਹ ਅਸੀਂ ਡਿਊਟੀ ਮੈਜਿਸਟ੍ਰੇਟ ਕੋਲ ਬੇਲ ਬੌਂਡ ਭਰਾਂਗੇ ਤੇ ਫਿਰ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਸ਼ਾਮ ਤੱਕ ਉਹ ਆਪਣੇ ਘਰ ਆ ਜਾਣ।
ਸਰ, ਉਮੀਦ ਹੈ ਕਿਉਂਕਿ ਜਿਸ ਤਰ੍ਹਾਂ ਵਿਜੀਲੈਂਸ ਵਾਲੀ ਐਫ ਆਈ ਆਰ ਜਿਹੜੀ ਕੁਐਸ਼ ਕਰ ਦਿੱਤੀ ਗਈ ਸੀ, ਜਿਹੜੀ ਕੰਪਲੇਂਟ ਹੈ ਈਡੀ ਵਾਲੀ, ਕਿਉਂਕਿ ਜਿਹੜੀ ਤੇਈ ਤੇਈ ਤਰੀਕ ਨੂੰ ਜਾ ਰਹੀ ਹਾਂ, ਤੇ ਤੇਈ ਤਰੀਕ ਦੇ ਵਿੱਚ ਸੁਣਵਾਈ 'ਚ ਲੱਗ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਇਸ ਤੋਂ ਵੀ ਜਿਹੜਾ ਬਰੀ ਹੋ ਪਾਉਣਗੇ?
ਤੇਈ ਤਰੀਕ ਨੂੰ ਲੱਗੀ। ਨਹੀਂ, ਤੇਈ ਨੂੰ ਤਾਂ ਸਿਰਫ ਹਾਜ਼ਰੀ ਦੀ ਡੇਟ ਹੈ, ਕਿਉਂਕਿ ਸਾਨੂੰ ਹਾਲੇ ਆਫੀਸ਼ੀਅਲੀ ਸਾਰੀ ਫਾਈਲ ਮਿਲਣੀ ਹੈ। ਜਦੋਂ ਸਾਨੂੰ ਸਾਰੀ ਫਾਈਲ ਮਿਲ ਜਾਏਗੀ, ਫਿਰ ਅਸੀਂ ਅਗਲੀ ਕਾਰਵਾਈ ਬਾਰੇ ਸੋਚਾਂਗੇ। ਹਾਲੇ ਤੇਈ ਨੂੰ ਤਾਂ ਸਿਰਫ ਇੱਕ ਅਪੀਅਰੈਂਸ ਦੀ ਡੇਟ ਹੈ ਕਿ ਸਾਨੂੰ ਜੋ ਉਹਨਾਂ ਨੇ ਕੰਪਲੇਂਟ ਫਾਈਲ ਕੀਤੀ ਔਰ ਜਿਹੜੇ ਡਾਕੂਮੈਂਟਸ ਉਹਨਾਂ ਨੇ ਰਿਲਾਈ ਕੀਤੇ ਆ, ਉਹ ਸਾਨੂੰ ਉਹਨਾਂ ਨੇ ਆਫੀਸ਼ੀਅਲੀ ਹਾਲੇ ਦੇਣੇ ਆ।
ਤੇ ਹੁਣ ਅੱਜ ਆਉਗੇ ਆਸ਼ੂ ਜੀ ਜਾਂ ਕੱਲ੍ਹ ਬਾਹਰ ਆਉਂਦੇ ਆ?
ਦੇਖੋ, ਹਾਲੇ ਸਾਡੇ ਕੋਲ ਅੱਧਾ ਘੰਟਾ ਹੋਰ ਪਿਆ ਹੈ ਐਪਲੀਕੇਸ਼ਨ ਲਗਾਉਣ ਦਾ, ਕੋਰਟ ਟਾਈਮ ਸਾਢੇ ਚਾਰ ਵਜੇ ਤੱਕ ਹੈ, ਪਰ ਜਦ ਤੱਕ ਹਾਈ ਕੋਰਟ ਤੋਂ ਸਾਨੂੰ ਆਰਡਰ ਨਹੀਂ ਆਉਂਦਾ, ਉਦੋਂ ਤੱਕ ਅਸੀਂ ਉੱਥੇ ਵੇਟ ਕਰ ਰਹੇ ਹਾਂ। ਤੇ ਜੇ ਸਾਨੂੰ ਹਾਈ ਕੋਰਟ ਦਾ ਆਰਡਰ ਅੱਜ ਮਿਲ ਜਾਂਦਾ ਹੈ, ਸਾਢੇ ਚਾਰ ਵਜੇ ਤੱਕ ਕੋਸ਼ਿਸ਼ ਕਰਾਂਗੇ ਅੱਜ ਹੀ ਜੱਜ ਸਾਹਿਬ ਨੂੰ ਰਿਕੁਐਸਟ ਕਰੀਏ ਕਿ ਬੇਲ ਬੌਂਡ ਲੈ ਲਈਏ, ਕੋਈ ਕੱਲ੍ਹ ਇਲੈਕਸ਼ਨ ਹੈਗੀ ਹੈ, ਉਹ ਵੀ ਆਸ਼ੂ ਜੀ ਵੀ ਚਾਹੁੰਦੇ ਨੇ ਕਿ ਇਲੈਕਸ਼ਨਾਂ ਦੇ ਟਾਈਮ ਤੇ ਉੱਥੇ ਹੋਣ। ਤੇ ਜੇ ਸਾਨੂੰ ਨਹੀਂ ਮਿਲਿਆ, ਫਿਰ ਜੋ ਰੱਬ ਨੂੰ ਮਨਜ਼ੂਰ ਉਹੀ ਹੁੰਦਾ, ਤੇ ਅਸੀਂ ਫਿਰ ਕੱਲ੍ਹ ਸਵੇਰੇ ਬੇਲ ਬੌਂਡ ਭਰਾਂਗੇ, ਫਿਰ ਕੱਲ੍ਹ ਸ਼ਾਮ ਤੱਕ।